ਪੜ੍ਹੀ ਲਿਖੀ, ਮਿੱਠੇ ਸੁਭਾਅ ਵਾਲੀ ਕੁੜੀ ਸੀ ਜੀਤਾਂ, ਪਰ ਮਾਤਾ-ਪਿਤਾ ਦਾ ਸਾਇਆ ਸਿਰ ਤੋਂ ਉੱਠ ਚੁੱਕਿਆ ਸੀ। ਨੂੰ ਉਸ ਦੇ ਵੱਡੇ ਭਰਾ ਜਰਨੈਲ ਸਿੰਘ ਤੇ ਭਰਜਾਈ ਬਲਜੀਤ ਕੌਰ ਨੇ ਹੀ ਪਾਲਿਆ ਸੀ। ਉਹਨਾਂ ਨੇ ਕਦੇ ਵੀ ਉਸ ਦੇ ਮਾਤਾ-ਪਿਤਾ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ, ਕਿਉਂਕਿ ਉਹਨਾਂ ਦੇ ਵੀ ਕੋਈ ਔਲਾਦ ਨਹੀਂ ਸੀ। ਉਹਨਾਂ ਆਪਣੀ ਧੀ ਸਮਝ ਕੇ ਪਾਲਿਆ ਸੀ। ਫਿਰ ਇੱਕ ਚੰਗੇ ਪਰਿਵਾਰ ਵਿੱਚ ਵਿਆਹ ਕਰ ਦਿੱਤਾ। ਉਸ ਦਾ ਪਤੀ ਪਿੰਡ ਦਾ ਸਰਪੰਚ ਸੀ। ਇੱਕ ਨੇਕ ਸਮਝਦਾਰ ਲੜਕਾ ਸੀ। ਹੁਣ ਆਪਣੇ ਪਹਿਲੇ ਬੱਚੇ ਦੀ ਮਾਂ ਬਣਨ ਵਾਲੀ। ਇੱਕ ਦਿਨ ਜੀਤਾਂ ਘਰ ਦਾ ਕੰਮ ਕਰ ਰਹੀ ਸੀ। ਉਸ ਦੀ ਸੱਸ ਸੰਤੋ ਟਾਈਮ ਦੇਖ ਕੇ ਆਪਣੇ ਪੁੱਤਰ ਕਰਮੇ ਕੋਲ ਜਾ ਬੈਠੀ ਅਤੇ ਕਹਿਣ ਲੱਗੀ, ਪੁੱਤਰ ਕਰਮਿਆ, ਤੂੰ ਇਹਨੂੰ ਡਾਕਟਰ ਕੋਲ ਲੈ ਕੇ ਜਾ, ਪਤਾ ਲੱਗ ਜਾਵੇਗਾ, ਕਿਤੇ ਕੋਈ ਪੱਥਰ ਹੀ ਨਾ ਜੰਮ ਦੇਵੇ। ਸਾਨੂੰ ਤਾਂ ਮੁੰਡਾ ਚਾਹੀਦਾ ਹੈ, ਸਾਡੇ ਵੰਸ਼ ਨੂੰ ਅੱਗੇ ਤੋਰਨ ਵਾਲਾ। ਨਾ ਬੇਬੇ ਨਾ, ਆਪਾਂ ਇਹ ਕੰਮ ਨਹੀਂ ਕਰਨਾ, ਵਾਹਿਗੁਰੂ ਜੀ ਬਖਸ਼ੇਗਾ ਸਾਨੂੰ, ਮਨਜ਼ੂਰ ਹੈ ਜੋ। ਕਰਮੇ ਨੇ ਜਵਾਬ ਦਿੱਤਾ। ਕਰਮੇ ਦੀ ਮਾਂ ਬਹੁਤ ਹੀ ਜਿੱਦੀ ਔਰਤ ਸੰਤੋ ਨੇ ਕਰਮੇ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਉਸ ਨੇ ਇਹ ਗੱਲ ਸਾਰੀ ਜੀਤਾਂ ਨੂੰ ਦੱਸੀ। ਉਸ ਨੇ ਨਾਂਹ ਕਰ ਦਿੱਤਾ, ਪਰ ਉਹ ਕਰਮੇ ਨੂੰ ਵਾਰ-ਵਾਰ ਮਜਬੂਰ ਕਰ ਰਹੀ ਸੀ। ਇੱਕ ਦਿਨ ਆਪਣੀ ਮਾਂ ਦੀ ਜਿੱਦ ਤੋਂ ਦੁਖੀ ਹੋ ਕੇ ਚੈੱਕਅਪ ਕਰਾਉਣ ਲਈ ਮਜਬੂਰ ਕੀਤਾ। ਫਿਰ ਦੋਨੇ ਡਾਕਟਰ ਕੋਲੇ ਗਏ। ਡਾਕਟਰ ਨਾਲ ਗੱਲਬਾਤ ਕੀਤੀ ਅਤੇ ਚੈੱਕਅਪ ਕਰਾਇਆ। ਚੈੱਕਅਪ ਕਰਾਉਣ ਤੋਂ ਬਾਅਦ ਡਾਕਟਰੀ ਰਿਪੋਰਟ ਵਿੱਚ ਕੁੜੀ ਦਾ ਨਾਂ ਆ ਗਿਆ। ਫਿਰ ਕਰਮੇ ਦੀ ਜਿੱਦ 'ਤੇ ਉਸ ਨੂੰ ਅਬੋਰਸ਼ਨ ਕਰਾਉਣ ਲਈ ਮਜਬੂਰ ਹੋਣਾ ਪਿਆ, ਪਰ ਉਹ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਸੀ। ਪਰ ਉਸ ਨੂੰ ਆਪਣੇ ਪਤੀ ਦੀ ਗੱਲ ਮੰਨਣੀ ਪਈ ਅਤੇ ਆਪਣੇ ਘਰ ਵਾਪਸ ਆ ਗਈ। ਹੁਣ ਉਸ ਦੀ ਸੱਸ ਉਸ ਨੂੰ ਤਾਨੇ ਮਿਹਣਿਆਂ ਨਾਲ ਬਹੁਤ ਤੰਗ ਕਰ ਰਹੀ ਸੀ ਕਿ ਸਾਨੂੰ ਕੁੜੀ ਨਹੀਂ, ਸਾਨੂੰ ਪੁੱਤਰ ਚਾਹੀਦਾ। ਜੇ ਪੁੱਤਰ ਨੂੰ ਜਨਮ ਨਹੀਂ ਦੇ ਸਕਦੀ, ਫਿਰ ਤੂੰ ਵੀ ਇਸ ਘਰ ਵਿੱਚ ਨਹੀਂ ਰਹਿ ਸਕਦੀ। ਉਂਝ ਤਾਂ ਪੜ੍ਹੀ ਲਿਖੀ ਸੀ, ਪਰ ਕੋਈ ਵੀ ਜਵਾਬ ਨਹੀਂ ਸੀ ਦੇ ਰਹੀ, ਲੇਕਿਨ ਅੰਦਰੋਂ ਅੰਦਰੀ ਬਹੁਤ ਤਾਨੇ ਮਿਹਣਿਆਂ ਨੂੰ ਮਹਿਸੂਸ ਕਰ ਰਹੀ ਸੀ। ਉਸ ਦੀ ਆਪਣੇ ਪਤੀ ਅੱਗੇ ਵੀ ਕੋਈ ਪੇਸ਼ ਨਹੀਂ ਸੀ ਚੱਲਦੀ। ਹੁਣ ਦੂਸਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਇਸ ਗੱਲ ਦਾ ਉਸ ਦੀ ਸੱਸ ਨੂੰ ਪਤਾ ਲੱਗਿਆ ਤਾਂ ਉਸਨੇ ਆਪਣੇ ਪੁੱਤਰ ਨੂੰ ਫਿਰ ਮਜਬੂਰ ਕੀਤਾ, ਚੈੱਕਅਪ ਕਰਾਉਣ ਲਈ ਕਿਹਾ। ਜੀਤਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਸੀ, ਲੇਕਿਨ ਉਸ ਦੀ ਸੱਸ ਬਹੁਤ ਅੜਬ ਸੁਭਾਅ ਵਾਲੀ ਔਰਤ ਸੀ। ਉਹ ਕਿਸੇ ਦੀ ਵੀ ਕੋਈ ਗੱਲ ਨਹੀਂ ਸੀ ਮੰਨਦੀ, ਹਰ ਟਾਈਮ ਆਪਣੀ ਹੀ ਚਲਾਉਂਦੀ ਸੀ। ਉਸਨੇ ਆਪਣੀ ਨੂੰਹ ਦਾ ਚੈੱਕਅਪ ਕਰਾਉਣ ਲਈ ਫਿਰ ਮਜਬੂਰ ਕਰ ਦਿੱਤਾ।
ਉਸ ਨੇ ਫਿਰ ਚੈੱਕਅਪ ਕਰਾਉਣ ਲਈ ਆਖਿਆ। ਪਤੀ ਦੀ ਇਹ ਗੱਲ ਸੁਣ ਕੇ ਉਹ ਮਹਾਂ ਮੋਹੀ ਰੋਣ ਲੱਗ ਪਈ ਅਤੇ ਕਹਿਣ ਲੱਗੀ, ਮੈਂ ਹੁਣ ਇਸ ਬੱਚੇ ਦਾ ਕਤਲ ਨਹੀਂ ਹੋਣ ਦਿਆਂਗੀ। ਪਰ ਉਸਦੇ ਪਤੀ ਨੇ ਬੇਹੱਦ ਮਜਬੂਰ ਕਰ ਦਿੱਤਾ। ਉਸ ਨੂੰ ਆਪਣੇ ਪਤੀ ਦੀ ਗੱਲ ਮੰਨਣੀ ਪਈ। ਫਿਰ ਦੋਨੇ ਡਾਕਟਰ ਕੋਲ ਗਏ, ਚੈੱਕਅਪ ਕਰਾ ਦਿੱਤਾ। ਫਿਰ ਡਾਕਟਰ ਦੀ ਰਿਪੋਰਟ ਵਿੱਚ ਬੱਚੀ ਦਾ ਨਾਂ ਆ ਗਿਆ। ਘਰ ਵਾਪਸ ਆ ਕੇ ਸਾਰੀ ਗੱਲਬਾਤ ਦੱਸੀ ਤਾਂ ਸਾਰਿਆਂ ਨੂੰ ਪੰਜ ਸੱਤ ਪੈ ਗਈਆਂ। ਉਸ ਦੀ ਨੇ ਫਿਰ ਕਰਮ ਨੂੰ ਫਿਰ ਮਜਬੂਰ ਕੀਤਾ ਜੀਤਾਂ ਦਾ ਅਬੋਰਸ਼ਨ ਕਰਵਾਉਣ ਲਈ। ਹੁਣ ਉਸ ਦੀ ਆਪਣੀ ਮਾਂ ਅੱਗੇ ਕੋਈ ਪੇਸ਼ ਨਹੀਂ ਸੀ ਚੱਲਦੀ। ਮਾਂ ਤੋਂ ਦੁਖੀ ਹੋ ਕੇ ਉਸਨੇ ਆਪਣੀ ਪਤਨੀ ਆਪਣੇ ਕੋਲ ਬੁਲਾਇਆ ਅਤੇ ਅਬੋਰਸ਼ਨ ਕਰਾਉਣ ਲਈ ਕਿਹਾ, ਪਰ ਉਸਨੇ ਇਸ ਗੱਲ ਤੋਂ ਬਿਲਕੁਲ ਮਨ੍ਹਾ ਕਰ ਦਿੱਤਾ। ਕਹਿਣ ਲੱਗੀ, ਮੈਂ ਇਸ ਵਾਰ ਇਸ ਬੱਚੇ ਦਾ ਕਤਲ ਨਹੀਂ ਹੋਣ ਦਿਆਂਗੀ। ਮੈਂ ਇਸ ਵਾਰ ਆਪਣੇ ਬੱਚੇ ਨੂੰ ਜਨਮ ਦਿਆਂਗੀ। ਇਸ ਗੱਲ ਨਾਲ ਘਰ ਦਾ ਮੈਂਬਰ ਕੋਈ ਵੀ ਸਹਿਮਤ ਨਹੀਂ ਸੀ। ਜਦ ਕਿਸੇ ਦੀ ਗੱਲ ਨਾ ਮੰਨੀ ਤਾਂ ਉਸਦੀ ਸੱਸ ਨੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ। ਜੇ ਤੂੰ ਪੁੱਤਰ ਨੂੰ ਜਨਮ ਨਹੀਂ ਦੇ ਸਕਦੀ ਤਾਂ ਮੇਰੇ ਲਈ ਵੀ ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ ਹੈ। ਉਹ ਆਪਣਾ ਸਮਾਨ ਲੈ ਕੇ ਆਪਣੇ ਭਰਾ ਦੇ ਘਰ ਆ ਜਾਂਦੀ। ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਸ ਦੀ ਭਰਜਾਈ ਕਹਿਣ ਲੱਗੀ, ਕੱਲ੍ਹ ਨੂੰ ਤੇਰੇ ਵੀਰ ਤੈਨੂੰ ਲੈਣ ਆਉਣਾ ਸੀ, ਚੰਗਾ ਕੀਤਾ ਤੂੰ ਆ ਗਈ। ਇੰਨੀ ਗੱਲ ਤੋਂ ਬਾਅਦ ਭੁੱਬੀ ਰੋਣ ਲੱਗ ਪਈ। ਜੀਤਾਂ ਨੂੰ ਰੋਂਦੀ ਦੇਖ ਕੇ ਉਸਦੇ ਭਾਈ ਭਰਜਾਈ ਹੈਰਾਨ ਹੋ ਗਏ। ਕੀ ਗੱਲ ਹੋਈ ਹੈ, ਸਾਨੂੰ ਦੱਸ, ਅਸੀਂ ਤੇਰੇ ਨਾਲ ਹਾਂ। ਫਿਰ ਰੋਂਦੀ ਹੋਈ ਨੇ ਸਾਰੀ ਗੱਲ ਬਿਆਨ ਕਰ ਦਿੱਤੀ। ਹੁਣ ਖੁਸ਼ੀ-ਖੁਸ਼ੀ ਆਪਣੇ ਭਰਾ ਭਰਜਾਈ ਕੋਲ ਰਹਿਣ ਲੱਗੀ। ਉਹਨਾਂ ਵਿੱਚੋਂ ਹੀ ਆਪਣੇ ਗੁਆਂਢੀ ਹੋਏ ਮਾਤਾ-ਪਿਤਾ ਨੂੰ ਦੇਖ ਰਹੀ ਸੀ। ਉੱਧਰ ਕਰਮ ਦਾ ਦੂਸਰਾ ਵਿਆਹ ਕਰ ਦਿੱਤਾ। ਹੁਣ ਉਸਦੀ ਸੱਸ ਬਹੁਤ ਖੁਸ਼ ਸੀ, ਪਰ ਉਸਦਾ ਪਤੀ ਅੰਦਰੋਂ ਅੰਦਰੀ ਬਹੁਤ ਉਦਾਸ ਸੀ। ਹੁਣ ਆਪਣੀ ਨਵੀਂ ਨੂੰਹ ਹਮੇਸ਼ਾ ਕਹਿੰਦੀ ਰਹਿੰਦੀ ਸੀ, ਸਾਨੂੰ ਪੁੱਤਰ ਚਾਹੀਦਾ ਹੈ, ਸਾਡੀ ਪੀੜ੍ਹੀ ਨੂੰ ਅੱਗੇ ਵਧਾਉਣ ਵਾਸਤੇ, ਸਾਨੂੰ ਹੋਰ ਕੋਈ ਨਹੀਂ ਲੋੜ ਕਾਸੇ ਦੀ। ਉੱਧਰ ਜੀਤਾਂ ਬਿਮਾਰ ਹੋ ਜਾਂਦੀ ਹੈ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਹਸਪਤਾਲ ਵਿੱਚ ਬੱਚੀ ਨੂੰ ਜਨਮ ਦੇ ਦਿੰਦੀ ਹੈ। ਬਾਹਰ ਆ ਕੇ ਡਾਕਟਰਾਂ ਨੇ ਦੱਸਿਆ ਕਿ ਬੱਚੀ ਨੇ ਜਨਮ ਲਿਆ ਹੈ। ਉਸ ਦੇ ਭਰਾ ਭਰਜਾਈ ਬਹੁਤ ਖੁਸ਼ ਹੋਏ। ਜਦ ਉਹ ਅੰਦਰ ਉਸ ਦੇ ਕੋਲ ਗਏ ਤਾਂ ਉਹ ਬੇਹੋਸ਼ ਦੀ ਹਾਲਤ ਵਿੱਚ ਪਈ ਸੀ। ਫਿਰ ਭਰਾ ਨੇ ਡਾਕਟਰ ਨੂੰ ਬੁਲਾਇਆ ਅਤੇ ਉਸ ਬਾਰੇ ਦੱਸਿਆ। ਡਾਕਟਰ ਨੇ ਦੇਖਿਆ ਅਤੇ ਅਫਸੋਸੀ ਨਾਲ ਕਹਿਣ ਲੱਗਿਆ ਕਿ ਇਹ ਇਸ ਦੁਨੀਆ ਵਿੱਚ ਨਹੀਂ ਰਹੀ। ਫਿਰ ਧਾਹਾਂ ਮਾਰਦੇ ਹੋਏ ਛੋਟੀ ਬੱਚੀ ਨੂੰ ਘਰ ਲੈ ਆਉਂਦੇ ਹਨ।
ਅਤੇ ਉਸ ਦਾ ਰੀਤੀ ਰਿਵਾਜਾਂ ਨਾਲ ਸੰਸਕਾਰ ਕਰ ਦਿੰਦੇ ਹਨ। ਉਸੇ ਦਿਨ ਖਬਰ ਮਿਲੀ ਕਿ ਕਰਮ ਦੇ ਘਰ ਲੜਕਾ ਪੈਦਾ ਹੋਇਆ ਹੈ। ਉਹ ਖੁਸ਼ੀ ਵਿੱਚ ਫੁੱਲੇ ਨਹੀਂ ਸੀ ਸਮਾ ਰਹੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜੀਤਾਂ ਬੱਚੀ ਨੂੰ ਜਨਮ ਦੇ ਕੇ ਇਸ ਦੁਨੀਆ ਤੋਂ ਦੂਰ ਜਾ ਚੁੱਕੀ ਹੈ। ਹੁਣ ਰਾਣੀ ਜਵਾਨ ਹੋ ਚੁੱਕੀ ਸੀ, ਕਾਲਜ ਪੜ੍ਹਨ ਜਾਇਆ ਕਰਦੀ ਸੀ। ਉਸ ਨੂੰ ਆਪਣੀ ਮਾਂ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਉਹ ਆਪਣੇ ਮਾਮਾ ਮਾਮੀ ਨੂੰ ਆਪਣੇ ਮਾਤਾ ਪਿਤਾ ਸਮਝ ਰਹੀ ਸੀ। ਕਰਮ ਦਾ ਮੁੰਡਾ ਵੀ ਜਵਾਨ ਹੋ ਚੁੱਕਿਆ ਸੀ। ਉਹ ਵੀ ਉਸੇ ਕਾਲਜ ਵਿੱਚ ਪੜ੍ਹਨ ਜਾਇਆ ਕਰਦਾ ਸੀ। ਹੁਣ ਕਰਮ ਦਾ ਮੁੰਡਾ ਵਿੱਕੀ ਬੁਰੀ ਸੰਗਤ ਵਿੱਚ ਚੰਗੀ ਤਰ੍ਹਾਂ ਫਸ ਚੁੱਕਿਆ ਸੀ। ਰਾਣੀ ਕਾਲਜ ਦੀ ਟੌਪਰ ਬਣ ਚੁੱਕੀ ਸੀ। ਇੱਕ ਦਿਨ ਲੜਕੇ ਨੂੰ ਪੁਲਿਸ ਨੇ ਰੰਗੇ ਹੱਥੀਂ ਦੇਸ਼ ਧਰੋਹੀ ਦਾ ਕੰਮ ਕਰਦੇ ਫੜ ਲਿਆ ਅਤੇ ਸਲਾਖਾਂ ਪਿੱਛੇ ਬੰਦ ਕਰ ਦਿੱਤਾ। ਹੁਣ ਵਿੱਕੀ ਦਾ ਪਿਤਾ ਇੱਧਰ ਉੱਧਰ ਭੱਜ ਦੌੜ ਕਰ ਰਿਹਾ ਸੀ ਬਰੀ ਕਰਾਉਣ ਲਈ। ਉੱਧਰ ਰਾਣੀ ਸੰਸਕਾਰੀ ਵਕੀਲ ਬਣ ਚੁੱਕੀ ਸੀ। ਇਹ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ। ਉੱਧਰ ਮੁੰਡੇ ਦੇ ਚੱਕਰਾਂ ਵਿੱਚ ਸਾਰੀ ਜਾਇਦਾਦ ਵਿਕ ਚੁੱਕੀ ਸੀ। ਉਸ ਦੀ ਸਾਰੀ ਜਾਇਦਾਦ ਜੀਤਾਂ ਦੀ ਕੁੜੀ ਖਰੀਦ ਚੁੱਕੀ ਸੀ। ਕਰਮ ਦੀ ਹੁਣ ਕੋਈ ਪੇਸ਼ ਨਹੀਂ ਸੀ ਚੱਲ ਰਹੀ। ਫਿਰ ਇੱਕ ਦਿਨ ਉਸਦਾ ਦੋਸਤ ਮਿਲਿਆ। ਫਿਰ ਦੋਨੇ ਵਕੀਲ ਕੋਲੇ ਗਏ, ਪਰ ਕੋਈ ਗੱਲ ਨਾ ਬਣੀ। ਵਕੀਲ ਕਹਿ ਰਹੀ ਸੀ, ਮੈਂ ਦੇਸ਼ ਧਰੋਹੀ ਨੂੰ ਸਜ਼ਾ ਦੇਵਾਂਗੀ, ਦਬਾ ਕੇ ਹੀ ਰਹਾਂਗੀ। ਇਹ ਗੱਲ ਸੁਣ ਕੇ ਰਾਣੀ ਦੇ ਦਫ਼ਤਰ ਵਿੱਚੋਂ ਬਾਹਰ ਆ ਗਿਆ। ਫਿਰ ਦੋਸਤ ਨੂੰ ਕਹਿਣ ਲੱਗਿਆ, ਕਿਸ ਤਰ੍ਹਾਂ ਦਾ ਟਾਈਮ ਆ ਗਿਆ ਹੈ, ਇੱਕ ਭੈਣ ਆਪਣੇ ਭਾਈ ਨੂੰ ਸਜ਼ਾ ਦਵਾ ਰਹੀ ਹੈ, ਚਲੋ ਠੀਕ ਹੈ। ਆਪਣੇ ਘਰ ਪਹੁੰਚ ਕੇ ਕਹਿਣ ਲੱਗੀ ਮਾਤਾ ਪਿਤਾ ਨੂੰ, ਇੱਕ ਬੰਦਾ ਮੇਰੇ ਦਫ਼ਤਰ ਵਿੱਚ ਆਇਆ ਸੀ ਕੇਸ ਲੜਨ ਲਈ, ਕਿਹਾ ਮੈਂ ਸਮਾਜ ਵਿਰੋਧੀਆਂ ਨੂੰ ਸਜ਼ਾ ਦਵਾ ਰਹੀ ਹਾਂ। ਜਦ ਕਰਮ ਤੇ ਵਿੱਕੀ ਦਾ ਨਾਮ ਲਿਆ ਤਾਂ ਮਾਮਾ ਮਾਮੀ ਸਾਰੀ ਗੱਲ ਸਮਝ ਚੁੱਕੇ ਸੀ, ਕਰਮ ਦਾ ਲੜਕਾ ਹੈ। ਫਿਰ ਉਸ ਨਾਲ ਆਏ ਆਦਮੀ ਨੇ ਕਿਹਾ, ਕੈਸਾ ਟਾਈਮ ਆ ਗਿਆ ਹੈ, ਇੱਕ ਭੈਣ ਆਪਣੇ ਹੀ ਭਾਈ ਨੂੰ ਸਜ਼ਾ ਦਵਾ ਰਹੀ ਹੈ। ਹੁਣ ਰਾਣੀ ਦੇ ਜ਼ੋਰ ਪਾਉਣ 'ਤੇ ਉਸ ਦੇ ਮਾਮਾ ਮਾਮੀ ਨੇ ਸਾਰੀ ਗੱਲਬਾਤ ਉਸ ਨੂੰ ਦੱਸੀ। ਉਹ ਕਰਮ ਦੇ ਘਰ ਪਹੁੰਚ ਜਾਂਦੀ ਹੈ ਤੇ ਹੁਣ ਕਰਮ ਉਸ ਦੀ ਮਾਈ ਸੰਤੋ ਉਸ ਦੀ ਬਹੁਤ ਇੱਜ਼ਤ ਕਰਦੇ ਨੇ। ਰਾਣੀ ਅੱਗੇ ਹੱਥ ਜੋੜ ਰਹੇ ਨੇ, ਤੂੰ ਪੁੱਤਰ ਕਿਵੇਂ ਮਰਜ਼ੀ ਕਰ, ਸਾਡੇ ਪੁੱਤਰ ਵਿੱਕੀ ਨੂੰ ਬਰੀ ਕਰਵਾ ਦੇ, ਸਾਡੀ ਤਾਂ ਸਾਰੀ ਜਾਇਦਾਦ ਵੀ ਵਿਕ ਚੁੱਕੀ ਹੈ। ਮੈਂ ਤੁਹਾਡੇ ਕੋਲ ਇਸ ਕੰਮ ਵਾਸਤੇ ਨਹੀਂ ਆਈ, ਮੈਂ ਦੇਖਣਾ ਚਾਹੁੰਦੀ ਸੀ ਧੀਆਂ ਦੇ ਕਤਲ ਕਰਾਉਣ ਵਾਲੇ ਮਹਾਂਪੁਰਸ਼ ਕੌਣ ਨੇ। ਇੰਨੀ ਗੱਲ ਕਹਿ ਕੇ ਆਪਣੇ ਦਫ਼ਤਰ ਪਹੁੰਚ ਗਈ।
ਹੁਣ ਸਾਰੇ ਇਹ ਗੱਲ ਸੋਚਣ ਲਈ ਮਜਬੂਰ ਸੀ ਕਿ ਇਹ ਗੱਲ ਕਿਉਂ ਕਹੀ। ਹੁਣ ਕਰਮ ਰਾਣੀ ਦੇ ਦਫ਼ਤਰ ਪਹੁੰਚ ਜਾਂਦਾ ਹੈ, ਮਿਲਦਾ ਹੈ ਤੇ ਕਹਿਣ ਲੱਗਿਆ, ਤੂੰ ਸਾਨੂੰ ਕੁੜੀਆਂ ਦੇ ਕਤਲ ਬਾਰੇ ਕਿਉਂ ਗੱਲ ਕਹੀ, ਮੈਨੂੰ ਸਮਝ ਨਹੀਂ ਆਈ। ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਲੱਗੇਗਾ, ਮੈਂ ਸਮਝਾ ਦੇਵਾਂਗੀ। ਕਰਮ ਨੂੰ ਉਸਦੇ ਦੋਸਤ ਨੇ ਸਾਰੀ ਗੱਲਬਾਤ ਦੱਸ ਦਿੱਤੀ। ਇਹ ਵਕੀਲ ਹੈ, ਉਹ ਕਿਸੇ ਦੀ ਲੜਕੀ ਨਹੀਂ ਬਲਕਿ ਉਹ ਤੇਰੀ ਹੀ ਆਪਣੀ ਕੁੜੀ ਹੈ। ਉਹ ਕਿਸੇ ਹੋਰ ਦੀ ਨਹੀਂ, ਇਸ ਨੂੰ ਤੇਰੀ ਪਹਿਲੀ ਪਤਨੀ ਨੇ ਜਨਮ ਦਿੱਤਾ ਹੈ, ਪਰ ਜਨਮ ਦੇਣ ਤੋਂ ਬਾਅਦ ਉਹ ਇਸ ਦੁਨੀਆ ਤੋਂ ਦੂਰ ਹੋ ਚੁੱਕੀ ਹੈ। ਜਦ ਇਸ ਗੱਲ ਦਾ ਪਤਾ ਲੱਗਦਾ ਹੈ, ਉਹ ਹੈਰਾਨ ਹੋ ਜਾਂਦਾ ਹੈ। ਹੁਣ ਕਰਮ ਵਕੀਲ ਨੂੰ ਮਿਲਣਾ ਚਾਹੁੰਦਾ ਹੈ। ਉੱਧਰ ਵਕੀਲ ਵਿੱਕੀ ਦਾ ਕੇਸ ਲੜ ਰਹੀ ਹੁੰਦੀ ਹੈ। ਵਿੱਕੀ ਨੂੰ ਬਰੀ ਕਰਵਾ ਕੇ ਜਦੋਂ ਬਾਹਰ ਆਉਂਦੀ ਹੈ, ਬਾਹਰ ਵਿੱਕੀ ਦੀ ਉਡੀਕ ਵਿੱਚ ਪੂਰਾ ਪਰਿਵਾਰ ਖੜ੍ਹਾ ਹੁੰਦਾ ਹੈ। ਉਹ ਬਾਹਰ ਆਉਂਦੀ ਉਸਨੂੰ ਮਿਲਦੇ ਹਨ ਅਤੇ ਆਪਣੇ ਸਾਥ ਘਰ ਲੈ ਜਾਂਦੇ ਹਨ। ਹੁਣ ਧੀ ਬਾਪ ਆਪਣੀ ਧੀ ਤੋਂ ਮਾਫੀ ਮੰਗਦਾ ਹੈ, ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਕਰ ਰਿਹਾ ਹੈ। ਫਿਰ ਰਾਣੀ ਵੀ ਦਾਦੀ ਕਹਿਣ ਲੱਗੀ, ਧੀਏ, ਤੇਰੇ ਪਿਤਾ ਦਾ ਕਸੂਰ ਨਹੀਂ ਹੈ, ਧੀਆਂ ਦਾ ਕਾਤਲ ਮੈਂ ਕਰਵਾਉਂਦੀ ਰਹੀ ਹਾਂ। ਔਰਤ ਦੀ ਕਾਤਲ ਔਰਤ ਹੀ ਹੈ। ਆਪਣੀ ਧੀ ਦੇ ਸਮਝਾਉਣ ਉੱਤੇ ਮੁੜ ਸਾਰੇ ਇੱਕ ਛੱਤ ਥੱਲੇ ਰਹਿਣ ਦਾ ਪ੍ਰਣ ਕਰ ਚੁੱਕੇ ਸੀ। ਇਹ ਰਚਨਾ ਹਾਕਮ ਸਿੰਘ ਮੀਤ ਬੌਂਦਲੀ ਜੀ ਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।